ਹੁਣ ਵਧੀਆ ਸਾਫ ਫੋਟੋ।
ਕਰ ਦੇ ਮੂਹਰੇ ਖੜ ਜਾ ਰਾਜੂ, ਮੂਹਰਲੇ ਪਾਸੇ।
ਉਹ ਚੱਲ ਮੈਨੂੰ ਤਾਂ ਕੀ ਆ ਮੂਰਲੇ ਨੂੰ, ਤੂੰ ਹੀ ਰਹਿ ਮੂਰੇ।
ਨਹੀਂ ਨਹੀਂ, ਕੋਈ ਨੀ।
ਤੂੰ ਰਹਿ ਮੂਰੇ। ਹਾਂ ਵੀਰੋ ਦੋਸਤੋ, ਆਪਾਂ ਸਤਿ ਸ੍ਰੀ ਅਕਾਲ। ਅੱਜ ਖੜੇ ਹਾਂ ਤੁੰਗ ਵਾਲੀ ਮੰਡੀ ਦੇ ਵਿੱਚ, ਜਿਹੜਾ ਕਿ ਬਹੁਤ ਵਧੀਆ ਮਹਾਨ ਹਸਤੀ, ਬਹੁਤ ਵਧੀਆ ਮੱਟੀ ਭਿੰਡਰਾਂ ਵਾਲੇ ਦਾ ਬੱਕਰਾ, ਬਹੁਤ ਤਕੜਾ ਅਕਬਰ ਹੋਰਾਂ ਲਵਾਇਆ ਹੈ, ਬਹੁਤ ਜ਼ਬਰਦਸਤ। ਕੈ ਸਥਾਨ ਜਿੱਤਿਆ ਜੀ ਇਹ?
ਦੋ ਤਿੰਨ ਜਿੱਤੇ।
ਤਿੰਨ ਚਾਰ ਸਥਾਨ ਜਿੱਤਿਆ ਹੈ ਜੀ। ਕੇਰਾਂ ਤਾਂ ਲੌਂਗੋਵਾਲ ਜਿੱਤਿਆ ਇਹ ਪਹਿਲੇ ਨੰਬਰ ਤੇ, ਫੇਰ ਮੇਰਾ ਖਿਆਲ ਆ ਚੜਿੱਕ ਵੀ ਜਿੱਤਿਆ ਇਹ, ਤੇ ਉਸ ਤੋਂ ਬਾਅਦ ਮੁੱਲਾਪੁਰ ਵੀ ਜਿੱਤਿਆ ਇਹ ਬੱਕਰਾ। ਤਿੰਨ ਸਥਾਨ ਤਾਂ ਮੇਰੇ ਸਾਹਮਣੇ ਜਿੱਤ ਕੇ ਆਇਆ ਹੈ ਜੀ। ਬਹੁਤ ਵਧੀਆ ਕੁਆਲਿਟੀ ਦਾ ਬੱਕਰਾ ਹੈ, ਜਿਹਦਾ ਤੁਸੀਂ ਦੇਖ ਸਕਦੇ ਹੋ ਬੱਚੇ ਸਾਰੇ ਇਸੇ ਦੇ ਨੇ। ਚੰਗੀਆਂ ਬਰੀਡਾਂ ਦੇ, ਚੰਗੀਆਂ ਨਸਲਾਂ ਦੇ ਬੱਚੇ ਨੇ ਤੇ ਚੰਗੀ ਨਸਲ ਦਾ ਹੀ ਮੁੱਲ ਪੈਂਦਾ। ਅੱਜ ਕੱਲ੍ਹ ਅਗਲਾ ਲੈ ਕੇ ਉੱਲੂ ਪੁੱਲੂ ਜੀ ਬੱਕਰੀ ਖੜ ਜਾਂਦਾ ਤੇ ਫੁੱਦੂ ਜਿਹਾ ਮੇਮਣਾ, ਉਹਦਾ ਕੋਈ ਫਾਇਦਾ ਨਹੀਂ। ਵੀ ਜੇ ਕੋਈ ਬਾਈ ਨੇ ਲੈਣਾ ਹੋਵੇ ਤਾਂ ਚੰਗੀ ਨਸਲ ਦਾ ਬੱਚਾ ਪਾਲੋ, ਚੰਗੀ ਨਸਲ ਦੇ ਬੱਚੇ ਤਿਆਰ ਕਰਕੇ ਗਾਹਾਂ ਆਪਦਾ ਨਾਮ ਕਮਾ ਸਕਦਾ ਹੈ। ਵੀ ਮੀਂਗਣਾ ਆਪਾਂ ਨੇ ਮਾੜੇ ਦੀਆਂ ਵੀ ਚੱਕਣੀਆਂ ਤੇ ਚੰਗੇ ਦੀਆਂ ਵੀ ਚੱਕਣੀਆਂ। ਆਹ ਦੇਖ ਸਕਦੇ ਹੋ ਵੀ ਕਿੱਡਾ ਜ਼ਬਰਦਸਤ ਬੱਕਰਾ, ਤਕੜਾ ਪੂਰਾ, ਛਾਤੀ ਛੂਤੀ ਖੁੱਲੀ ਹੈ ਤੇ ਲੰਬੇਟ ਪੂਰੀ ਹੈ ਤੇ ਪਿੱਛੋਂ ਵੀ ਬਹੁਤ ਸੋਹਣਾ ਬੱਕਰਾ ਹੈ। ਕੀ ਨਾਮ ਆੜੀ ਤੇਰਾ?
ਸ਼ੋਭਾ ਜੀ।
ਸ਼ੋਭ, ਤੇਰਾ ਇਹ ਬੱਕਰਾ?
ਹਾਂਜੀ।
ਮੱਟੀ ਤੋਂ ਲਿਆ ਸੀ ਪਿੰਡ ਰਾਏ ਤੋਂ?
ਹਾਂਜੀ।
ਹਾਂ, ਕਈ ਬੱਕਰੇ ਵੇਚੇ ਨੇ ਉਹਨੇ।
ਹਾਂਜੀ।
ਇੱਕ ਹੁਣ ਵੀ ਵੇਚਿਆ ਮੇਰਾ ਖਿਆਲ 3.5 ਦਾ ਸ਼ੇਰਾ ਬੋਕ। ਬੱਕਰਿਆਂ ਦੀ ਬਹੁਤ ਵਧੀਆ ਬਰੀਡ ਰੱਖਦਾ ਮੱਟੀ ਆਪਣਾ ਭਿੰਡਰਾਂ ਵਾਲਾ। ਇਹ ਪਤਾ ਨਹੀਂ ਜਿਹਨੇ ਕਿੰਨੇ ਦਾ ਲਿਆ ਸੀ, ਇਸੇ ਨੂੰ ਪਤਾ ਹੈ, ਮੈਨੂੰ ਤਾਂ ਪਤਾ ਨਹੀਂ।
ਕਾਹਨੂੰ ਦੱਸਿਆ ਨਹੀਂ, ਵੇਚਣੀ ਨਹੀਂ ਆਪਾਂ ਮੁੜ ਕੇ ਬਾਈ।
ਇਹ ਕਹਿੰਦਾ ਜੀ ਵੇਚਣਾ ਹੀ ਨਹੀਂ ਮੈਂ ਤਾਂ। ਇਹ ਬਾਈ ਦਾ ਸੋਭ, ਸੋਭ ਵੀਰ ਹੈ ਤੇਰਾ ਨਾਮ?
ਸ਼ੋਭਾ ਜੀ, ਪਿੰਡ ਤੋਂ।
ਸੋ ਬਾਈ ਤੇ ਪਿੰਡ ਤੁੰਗ ਵਾਲੀ।
ਬੱਚੇ ਵੇਚਣੇ ਬੱਚਿਆਂ ਬਾਰੇ
ਇਹ ਕਹਿੰਦਾ ਵੀ ਬੱਚੇ ਵੇਚਣੇ ਨੇ, ਬੱਕਰਾ ਆਪਾਂ ਵੇਚਣਾ ਨਹੀਂ।
ਨਾ, ਬੱਕਰੀਆਂ ਤੇ ਛੱਡਣਾ ਬਾਹਰ ਨਹੀਂ।
ਅੱਛਾ, ਨਾ ਕਿਸੇ ਦੀ ਬੱਕਰੀ ਤੇ ਛੱਡਣਾ, ਆਪਦੀਆਂ ਆਪਦੀਆਂ ਸੀ।
ਨਾ। ਆ ਦੇ।
ਜੇ ਕੋਈ ਤੈਨੂੰ ਫੀਸ ਫੂਸ ਦੇਵੇ?
ਨਹੀਂ, ਛੱਡਣੀ ਨਹੀਂ।
ਫੀਸ ਤੇ ਵੀ ਨਹੀਂ ਛੱਡਣਾ।
ਨਹੀਂ ਬਈ, ਬੱਚੇ ਹੀ ਵੇਚਣੇ ਇਕੱਲੇ, ਬੱਚੇ ਹੀ ਵੇਚਣੇ ਬੱਕਰੇ।
ਇਹ ਹੈ ਇਹ ਕਹਿੰਦਾ ਜੀ ਬੱਚੇ ਹੀ ਵੇਚਣੇ ਨੇ, ਫੀਸ ਤੇ ਵੀ ਨਹੀਂ ਛੱਡਣਾ ਆਪਾਂ ਤਾਂ, ਆਪਦੀਆਂ ਹੀ ਬੱਕਰੀਆਂ ਵਾਸਤੇ ਲੈਤਾ ਹੋਇਆ। ਚੰਗੀ ਕੁਆਲਿਟੀ ਦਾ ਬੱਕਰਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਦਾ ਵੀ ਚੰਗੀ ਬਰੀਡ ਪਾਲੋ, ਚੰਗੀ ਨਸਲ ਪਾਲੋ, ਜਿਹਦਾ ਆਪਾਂ ਲਾਭ ਉਠਾਈਏ। ਤੇ ਇਹਦੇ ਬੱਚੇ ਦਿਖਾਓ ਜੀ ਸਾਨੂੰ ਦੋ ਚਾਰ ਵਧੀਆ।
ਬੱਚਾ ਇੱਕ ਦਾ
ਕਿਹੜੇ ਕਿਹੜੇ ਹੋਰ ਲਿਆ ਬੱਚਾ ਕੋਈ ਫੜ ਕੇ, ਫੜ ਲਿਆ ਬਾਈ ਓਏ, ਇੱਕ ਇੱਕ ਫੜ ਲਿਓ।
ਇਧਰੋਂ ਕੱਢਦੇ ਆ ਜੀ ਬਾਈ।
ਬਣਾ ਬਾਈ ਵੀਡੀਓ ਇਹਨਾਂ ਦੀ। ਨੱਕ ਨਕੌੜਾ ਦਿਖਾਇਆ ਇਹਨਾਂ ਦਾ। ਨਾਗਰਾ ਬੀਟਲ ਬੱਕਰਾ ਜੀ ਵਧੀਆ, ਤੇ ਠੋਡੀ ਦੇਖੋ, ਨਕੌੜ ਦੇਖੋ ਬੱਚੇ ਦਾ। ਇਸੇ ਬੱਕਰੇ ਦਾ ਬੱਚਾ ਇਹ। ਤੁਸੀਂ ਦੇਖੋ ਨਸਲ ਦੀ ਕੁਆਲਿਟੀ ਦੇਖੋ ਵੀ ਕੀ ਵਧੀਆ ਹੈ। ਨਸਲਾਂ ਤੋਂ ਹੀ ਪਤਾ ਲੱਗੂ ਕਿਉਂ ਜੀ।
ਘਰੇ ਖੜਾਏ ਤੋਂ ਥੋੜੀ ਪਤਾ ਲੱਗੂ। ਜੇ ਪਹਿਲਵਾਨ ਖਾੜੇ 'ਚ ਨਾ ਆਇਆ, ਦੂਏ ਨਾਲ ਜੱਫ ਨਾ ਲਾਇਆ, ਫਿਰ ਜ਼ੋਰ ਦਾ ਕੀ ਪਤਾ ਹੈ? ਕਿਉਂ ਜੀ? ਵੀ ਕਿੰਨਾ ਕੁ ਜ਼ੋਰ ਆ। ਹੁਣ ਮੈਂ ਬੁੜਾ ਬੰਦਾ, ਮੈਂ ਬੜੇ ਬੜੇ ਨਾਲ ਪੰਗੇ ਲੈ ਕੇ ਖੜ ਜਾਣਾ, ਜੇ ਅਗਲਾ ਮੈਨੂੰ ਢਾਏ ਲਵੇ ਫੇਰ ਕੀ ਹੁੰਦਾ? ਢਾਹ ਢਾਈ ਇਹ ਤਾਂ ਹੁੰਦਾ ਹੀ ਆ। ਕਿਉਂ ਜੀ? ਜੇ ਦੋ ਮੱਲ ਲੜਨਗੇ, ਇੱਕ ਤਾਂ ਢਹੂਗਾ ਹੀ ਯਾਰ, ਕਿੱਡੀ ਕੁ ਗੱਲ ਆ, ਲੜੂਗਾ ਜੇ ਤਾਂ ਕੁੱਟੂਗਾ ਵੀ। ਤੇ ਇਹਨਾਂ ਗੱਲਾਂ ਦਾ ਕੋਈ ਗੱਲ ਨਹੀਂ ਵੀ ਤੁਸੀਂ ਨਸਲ ਕਮਸਲ ਦੇਖਿਆ ਕਰੋ, ਪੂਰੀ ਦੇਖਿਆ ਕਰੋ, ਰਿਜ਼ਲਟ ਕੱਢ ਕੇ ਪਸ਼ੂ ਦਾ। ਚੰਗੀ ਚੀਜ਼ ਨੂੰ ਕਦੇ ਵੇਚ ਲੈ, ਅੱਧੀ ਰਾਤ ਵੇਚ ਲੈ। ਕਿਉਂ ਮਾੜੀ ਨੂੰ ਖਿੱਚੀ ਫਿਰੀ ਜਾਂਦੇ, ਰੱਸਾ ਵਿਕਦੀ ਨਹੀਂ, ਉਹਨੇ ਕਾਟੂਆਂ ਦੇ ਭਾਏ ਵਿਕਣਾ। ਹੁਣ ਆਹ ਬੱਕਰੇ ਦਾ ਕੋਈ ਮੁੱਲ ਹੀ ਨਹੀਂ ਬਾਈ, ਘੋੜੇ ਜਿੱਡਾ ਸਾਨ ਹੈ ਤੇ ਲੰਬੇਟ ਕਿੱਡੀ ਹੈ, ਝਾਲਰ ਦੇਖੋ ਕਿੱਡੀ ਹੈ ਇਹਦੀ, ਪੂੰਝੜ ਕਿੱਡਾ ਹੈ। ਤੇ ਐਵੇਂ ਜਿਵੇਂ ਦਾ ਬੱਕਰਾ ਦੇਖੋ ਨਾਗਰਾ ਬੀਟਲ, ਇਹ ਕੀ ਸੋਹਣਾ ਬੱਚਾ ਹੈ। ਇਹ ਮੁੰਡੇ ਤਾਂ ਨਹੀਂ ਦਿਖਾਉਂਦੇ, ਮੈਨੂੰ ਇਹ ਦਿਖਾਉਣਾ ਪਊਗਾ। ਆਹ ਦੇਖੋ ਜਿਹਦਾ ਨਕਸ਼ਾ, ਸਾਰੇ ਜਣੇ ਨਕਸ਼ਾ ਦੇਖੋ ਤੇ ਇਹਦੀ ਆਹ ਧੌਣ ਦੇਖੋ ਤੇ ਚਕਣਿਆਸ ਦੇਖੋ ਵੀ ਕਿੰਨੀ ਤਰਿਉਤੀ ਇਹਦੇ ਵਿੱਚ, ਪੂੰਝੜ ਦੇਖੋ ਕਿੱਡਾ ਲੰਬਾ ਹੈ ਤੇ ਆਹ ਮੱਥਾ ਦੇਖੋ ਉੱਚਾ, ਸਿੰਗੀ ਦੇਖੋ, ਕੰਨ ਦੇਖੋ, ਅੱਖ ਦੇਖੋ ਭਾਈ, ਛਾਤੀ ਦੇਖੋ ਵੀ ਕਿੰਨੀ ਚੌੜੀ ਹੈ। ਖੂਬੀਆਂ ਸਾਰੀਆਂ ਪਰਖਾਂ ਕਰੋ ਪਸ਼ੂ ਦੀਆਂ ਜਿਹਨੇ ਬੱਚਾ ਲੈਣਾ ਹੈ, ਚੰਗੀ ਕੁਆਲਿਟੀ ਦਾ। ਤੇ ਉਦੋਂ ਬਾਅਦ ਆ ਪਿੱਛਾ ਦੇਖੋ ਇਹਦਾ ਚੌੜਾ ਕਿੰਨਾ ਹੈ। ਕਿਉਂ ਜੀ, ਹੈਗਾ ਚੌੜਾ ਹੈ? ਜੇ ਪੂਰੀ ਖੁਰਾਕ ਦੇਵੇਂਗਾ ਗਦੈਲੇ ਵਰਗਾ ਹੋ ਜਾਊਗਾ। ਅਗਲਾ ਕਹਿੰਦਾ ਜੀ ਇੰਨੇ ਰੁਪਈਏ ਮੰਗ ਲਏ, ਰੁਪਈਏ ਅਗਲਾ ਕਿਸੇ ਚੀਜ਼ ਦੀ ਮੰਗਦਾ ਹੈ। ਕਿਉਂ ਜੀ?
ਆ ਡੱਬੇ ਵੀ ਹੈਗੇ ਰਾਜੂ।
ਡੱਬਾ ਵੀ ਇਸੇ ਦਾ ਬਾਈ।
ਹਾਂਜੀ।
ਆਹ ਦੇਖੋ ਜੀ ਡੱਬਾ, ਰੰਗ ਸਾਰੀ ਸੂੰਦਾ, ਮਤਲਬ ਕਾਲਾ ਵੀ, ਡੱਬਾ ਵੀ, ਲਾਲ ਵੀ ਹੈ ਜੀ।
ਹਾਂ, 30,000 ਰੁਪਏ
ਹੈਂ?
ਡੱਬੇ ਦਾ ਰੇਟ ਕੀ ਹੈ ਰਾਜੂ?
ਇਹ ਡੱਬੇ ਦਾ ਰੇਟ ਕੀ ਹੈ ਬਾਈ?
30,000 ਰੁਪਏ।
ਹੈ?
ਹਾਂ, ਇਹਦੇ
ਬਾਕੀ ਫਿਰ ਕੋਈ ਲੈਣ ਦੇਣ ਵਾਸਤੇ ਆ ਜਾ, ਤੂੰ ਵੀ ਮੁੱਲ ਲਾ ਦੇ।
ਕਰ ਲਾਂਗੇ ਬਾਈ।
ਖਾੜੇ ਨੂੰ ਕੀ, ਖਾੜੇ ਦੇ ਲਵੀ ਲੱਗ ਜਾ, ਉਰੇ ਜੀ ਆ ਜਾ, ਮੇਰੇ ਲਵੇ ਆ ਜਾ, ਮੇਰੇ ਕੰਨ 'ਚ ਦੱਸ ਦੇ,
ਹਾਂ, ਨੇੜੇ ਹੋ ਜਾ ਕੋਲ। ਕਿਤੇ ਟੱਪੇ ਕਿਤੇ ਵੀ ਜਾਊ।
ਛਾਲ ਮਾਰ ਜਾ।
ਹਾਂ,
ਛਾਲ ਮਾਰ ਜਾ ਰਾਜੂ ਹੈ।
ਮੈਂ ਕਿਹੜਾ ਛਾਲ ਮਾਰਦਾ?
ਹਾਂ, ਉਹ
ਮੈਂ ਨਹੀਂ ਮਾਰਦਾ ਛਾਲ। ਮੈਂ ਤਾਂ ਜਿਹੜੀਆਂ ਛਾਲਾਂ ਮਾਰਨੀਆਂ ਤੇ ਮਾਰ ਲੀਆਂ, ਹੁਣ ਤੂੰ ਮਾਰੇਗਾ। ਆਹੋ ਦੱਸ।
ਲਓ ਜੀ,
ਟੈਸਟੀਕਲ ਵੀ ਬਹੁਤ ਵਧੀਆ ਨੇ ਬਈ।
ਆ ਲਓ ਜੀ।
ਲਿਆਓ ਜੀ। ਹਾਂ, ਕੀ ਕਹਿੰਦੇ
ਮੈਂ ਤਾਂ ਨਾ 10,000 ਦਾ ਮਿਲ ਜੇ ਆਪਾਂ ਨੂੰ।
ਬਈ? 10,000 ਦਾ ਕਹਿੰਦੇ ਨੇ, ਹੋਰ ਕਿੰਨਾ ਕਿੰਨਾ ਬੋਲ ਨਾ, ਮੈਨੂੰ ਕੀ ਪਤਾ, ਤੇਰਾ ਚੀਜ਼ ਤਾਂ ਤੇਰੀ ਹੈ।
ਦੱਸ ਤਾਂ ਥੋੜਾ ਜਿਹਾ ਵੱਧ ਕਰ, ਤੈਨੂੰ ਪਤਾ ਹੀ ਹੈ, ਤੂੰ ਕਰ ਦੇ, ਤੈਨੂੰ ਕਹੀ ਤੇਰੇ ਨਾਲ ਕਿਹੜਾ ਕੋਈ ਫਰਕ ਆ, ਤੂੰ ਦੱਸ ਦੇ।
ਕਿਉਂ ਬਈ, ਹੋਰ ਹੈਗੀ ਜਿੰਦ ਜਾਨ?
ਤੂੰ ਪੁੱਛ ਮਾੜਾ ਮੋਟਾ।
ਹਾਂ ਦੱਸ ਮਾੜਾ ਮੋਟਾ।
25,000 ਦਾ ਬੱਚਾ ਲੈ, ਮੰਗਣ ਨੂੰ 30 ਮੰਗੀ ਨੇ।
12,000 ਦਾ ਲਈ ਜੀ, 12,000 ਦਾ ਦੀ,
ਚੱਲ ਕਰ ਲਾ ਯਾਰ।
12 ਮੈਂ ਜਮੀ ਮੈਂ ਤਾਂ ਜਾਇਜ਼ ਹੀ ਦੱਸਿਆ ਤੈਨੂੰ।
ਹੋਰ ਕਿੰਨੇ ਦਾ?
ਮੈਂ ਵੀ ਤੈਨੂੰ ਜਾਇਜ਼ ਦੱਸਿਆ, 12.5 ਦਾ ਦੇ ਦੇ।
ਨਹੀਂ, 12.5 ਦਾ।
ਹੋਰ ਫਿਰ?
ਘਰੇ ਵਿੱਚ 15,000 ਦਾ ਬੱਚਾ ਜਮੀ
ਗੋਡੇ ਗੂਡੇ ਦੇਖ ਲੈ ਬੱਚੇ ਦੇ ਕਿਹੋ ਜਿਹੇ ਸਟਾਈਲ ਦੇ ਨੇ, ਸਾਲਾ ਘੋੜੇ ਜਿਉਂ ਤੁਰਦਾ ਹੈ। ਹੋਰ ਫਿਰ ਕਿੰਨੇ ਦਾ ਦੇਣਾ ਬਾਈ? ਇੱਕੋ ਹੀ ਦਾ ਦੇ।
ਜਮੀ ਦੇ।
ਤੋਰ ਦੇਖ ਲੈ ਸਾਲੀ ਦੀ ਮਸਤਾਨੀ ਹੈ।
ਘਟਾਉਂਦਾ ਤਾਂ ਨਹੀਂ ਜਮਾ ਨਾ ਘਟਾਈ ਨਾ ਵਧਾਈ।
ਹੈਂ? ਹਾਂ,
20,000 ਦਾ ਬੱਚਾ ਲੈ ਜਾ, ਏਦੂ ਕੁਛ ਨਹੀਂ ਘੱਟ ਜਮਾ, ਤੈਨੂੰ ਸਿਰੇ ਵਾਲੀ ਗੱਲ।
ਕਿਉਂ ਵੀ ਹੁਣ ਹੈ ਕੋਈ ਦਮ ਤੇਰੇ 'ਚ?
ਤੂੰ ਲਾ ਦਮ, ਕੀ ਦਮ ਨੂੰ ਮੈਂ ਤੇ ਇੱਥੋਂ ਤਾਂ ਭੱਜਦਾ ਨਹੀਂ।
13,000 ਦਾ ਦੇਵੇਂਗਾ?
ਨਾ ਬਸ ਜਮੀ ਨਾ, ਇੱਥੇ ਤੈਨੂੰ ਜਮੀ ਜਾਇਜ਼ ਕਹਤੇ ਨਾ ਰਾਜੂ।
14 ਦਾ ਦੇਵੇਂਗਾ? 14 ਦਾ, 15 ਦਾ। ਕਿਉਂ ਅੜੀ ਲਵੇਂਗਾ?
ਠੀਕ ਹੈ, ਮੈਂ ਤਾਂ ਤੈਨੂੰ ਆਖਿਆ ਨਹੀਂ ਵੀ ਨਹੀਂ।
ਨਹੀਂ ਫਿਰ ਕਿਤੇ ਪਿੱਛੇ ਹਟ ਜੇ।
ਪਿੱਛੇ ਬਾਹਲਾ ਲੱਗਿਆ, ਪਿੱਛੇ ਹਟ ਜਾਂਗੇ। ਜਦੋਂ ਮੇਰੀ ਜਰਜਾ ਜਿੰਨੇ ਚਿਰ ਉਹਦੇ 'ਚ ਖੜਾ ਹੈ। ਫਿਰ ਮੈਂ ਤੈਨੂੰ ਕਹਿ ਦੂੰ ਰਹਿਣ ਦੇ।
ਅੱਛਾ, 15.5 ਦਾ ਬਾਈ, 16 ਦਾ,
ਨਹੀਂ, ਜਮੀ ਮੈਂ ਜਮੀ ਜਾਇਜ਼ ਦੱਸ ਰਾਜੂ,
16 ਦਾ।
30 ਤੋਂ ਘੱਟ ਗਿਆ, ਮੈਂ ਵੀ 20 ਆਖਿਆ ਤੈਨੂੰ ਜਮੀ ਜਾਇਜ਼।
ਇਹਨੂੰ ਗੱਲ ਸਮਝਾ, ਗੱਲ ਸਮਝਾ ਇਹਨੂੰ।
ਹੋ ਉਰੇ ਆ, ਉਰੇ ਆ, ਗੱਲ ਸੁਣ, ਕਦਰ ਕਰ। ਉਹ ਤਾਂ ਕਹਿੰਦਾ ਵੀ 20 ਤੋਂ ਮੈਂ ਤਾਂ ਰੁਪਈਆ ਨਹੀਂ ਕੱਢਦਾ।
ਤੂੰ ਕਿੰਨੇ ਲਾਤੇ ਹੁਣ?
ਮੈਂ 16.5 ਲਾਤਾ।
ਪੂਰੇ 17 ਦਾ ਪੁੱਛ।
ਪੂਰੇ 17 ਦਾ ਦੇਵੇਂਗਾ?
ਨਹੀਂ,
ਹੋ
ਓਏ ਨਹੀਂ ਯਾਰ,
ਤੇਰਾ
ਬਾਈ ਬੱਚੇ ਘਰ ਵੀ ਦੇ ਦਿੰਦੇ ਅਸੀਂ, ਐਵੇਂ ਤੈਨੂੰ ਜਾਇਜ਼ ਗੱਲ ਦੱਸੀ।
ਹੈ
ਘਰੋਂ ਲਿਆਵਾਂਗੇ ਭਰਾਵਾ, ਜੇ ਘਰੇ ਦੇਣਾ ਪੈਸੇ ਇੱਥੇ ਲੈ ਲਈ।
ਨਹੀਂ ਨਹੀਂ ਪੈਸੇ
ਬੱਚਾ ਕਿਹੜਾ ਹੋ ਯਾਰ?
ਉਹ ਡੱਬਾ ਬਹਿ ਗਿਆ
ਉਹ ਬੈਠਾ ਡੱਬਾ ਜਿਹਾ ਇੱਕ
ਯਹੀਂ ਫੜ ਕੇ ਛੋਟੇ ਭਾਈ, ਉਹਦੀ ਵੀਡੀਓ ਤਾਂ ਬਣਾ ਦਈਏ। ਥੱਕ ਗਿਆ ਜਦੋਂ ਸਾਲਾ ਜਾ ਬੈਠਿਆ।
ਹਾਂ ਹਾਂ।
ਸਾਲਾ ਦਰਈ ਘੋੜੇ ਵਰਗਾ ਬੱਕਰਾ ਯਾਰ, ਲੰਬਾ ਤਾਂ ਦੇਖ ਕਿੱਡਾ, ਛਾਤੀ ਵੀ ਦੇਖ ਕਿੱਡੀ ਚੌੜੀ ਐ। ਉਹਨਾਂ ਫੜ ਲੈ, ਬੱਚਾ ਤਾਂ ਦੇਖ ਕੀ ਸੋਹਣਾ ਸਾਲਾ।
ਤੇ ਸੋਹਣੇ ਕਰਕੇ ਪੈਸੇ ਲਾਏ ਆਪਾਂ।
ਬੱਕਰਾ ਤੇਰਾ ਵਿਕੂ ਬਹੁਤ ਵਧੀਆ ਹੈ।
ਜਾਨਵਰ।
ਦੱਸ ਕੁਛ।
ਮੈਂ ਤਾਂ ਹੁਣ ਦੱਸਦਾ, ਆਪਾਂ ਤਾਂ ਕਸਰੀ ਕੱਢਤੀ, ਹੁਣ ਕੀ ਬਣ।
17 ਦਾ ਤੂੰ ਲੈਣਾ?
ਹਾਂ, ਆਖੀ ਤਾਂ ਜਾਨਾ ਤੈਨੂੰ, ਤੈਨੂੰ ਆਖਿਆ ਹੋਈ ਆ ਮੈਂ।
ਪੱਕਾ ਲੈਣਾ? ਦੇ 17 ਦਾ ਓਏ।
ਤੈਨੂੰ ਕੰਨ 'ਚ ਕੀ ਦੱਸਿਆ ਸੀ ਮੈਂ?
ਮਹਾਰਾਜ ਜੀ, ਜਮਾਂ ਹੀ ਤੈਨੂੰ ਜਾਇਜ਼ ਗੱਲ ਦੱਸੀ ਹੈ ਬਾਈ, ਪਰ
ਤੇ ਇਸ ਤੋਂ ਬਾਅਦ ਫਿਰ ਧੱਕਾ ਰਾਜੂ, ਇਸ ਤੋਂ ਬਾਅਦ ਧੱਕਾ।
ਹੈ ਧੱਕਾ?
ਹਾਂ, ਕਿਉਂ ਕਿਸੇ ਨੇ ਹੋਰ ਵੀ ਉਹ ਕਰਨਾ ਹੁੰਦਾ।
ਨਹੀਂ ਮੋੜਨ ਵਾਲੀ ਦਾ ਕੀ ਗੱਲ ਆ ਬਾਈ? ਉਹ ਨਾ 15 ਦੇ ਘਰੇ ਨਹੀਂ, ਉਹ ਛੋਟੇ ਵਿੱਚ ਬਾਈ।
ਚੱਲ ਜੇ ਧੱਕਾ ਤੇਰੀ ਮਰਜ਼ੀ ਹੈ, ਨਾਲ ਹੈ ਭਾਈ। ਮੋੜ ਦਿਆਂ ਸਹੀ ਹੈ?
ਮੋੜ ਦੇ, ਮੋੜ ਦੇ।
ਚੱਕ ਬਈ ਤੇਰੀ।
ਤੇਰੀ ਮਰਜ਼ੀ ਆ, ਤੈਨੂੰ ਰੁਪਏ ਕਿੱਥੇ ਓਏ ਆ ਜਾ, ਬਚ ਗਿਆ ਤੂੰ।
ਫਿਰ ਆਪਾਂ ਧੱਕਾ ਨਹੀਂ, ਉਹ ਕਹਿੰਦਾ ਧੱਕਾ ਹੈ। ਪੂਰੇ ਰੁਪਈਏ ਲਾਤੇ ਆਪਾਂ ਨੇ।
ਬਚਣ ਨੂੰ ਤਾਂ ਕੀ ਆ।
ਬਚਣ ਨੂੰ ਕੀ ਆ ਯਾਰ, ਬੱਚਾ ਭੈਣ ਦਾ।
17,000 ਲਾਤਾ।
ਓਏ ਆ ਜਾਨਾ, ਬੱਚਾ ਭੈਣ ਦਾ ਫਿਰ ਵੀ।
17,000 ਲਾਤਾ ਬੱਚੇ ਤੇ, ਆ ਬਾਈ ਵਾਲੇ ਤੇ।
ਕੋਈ ਗੱਲ ਨਹੀਂ।
ਆ ਘੁਮਾਈਂ ਕੈਮਰਾ ਬਈ ਇੱਧਰ। ਆ ਬੱਚਾ ਹੈ। ਆ ਬੱਚਾ ਬਾਈ, ਆਹਾ ਆ ਮੇਮਨਾ ਹੈ। ਭੈਣ ਚੋ ਲੰਬਾ ਹੀ ਬਹੁਤ ਆ ਯਾਰ ਬੱਕਰਾ। ਲੈ ਦੇਖਣ ਗਿਆ ਨੂੰ ਨਹੀਂ ਥਿਆਉਂਦਾ। ਕੀ ਸੋਹਣਾ ਮੱਥੇ ਮੁੱਥੇ ਦਾ, ਸਿੰਗੀ ਸੁੰਗੀ ਦਾ, ਸਾਤ ਤੋਤੇ ਦਾ ਬੱਚਾ ਹੈ। ਹੈਂ? ਫਿਰ ਆਪਾਂ ਤਾਂ ਵੀਡੀਓ ਵੀ ਬਣਾਉਂਦੇ ਆ ਲੋਕਾਂ ਦੇ ਟਾਈਮ ਚੋਂ ਟਾਈਮ ਕੱਢ ਕੇ ਯਾਰ, ਕੋਈ ਨਿਰੀ ਦਲਾਲੀ ਦੀ ਵੀ ਨਹੀਂ ਆਪਾਂ ਨੂੰ ਹੋਏਗੀ। ਬਿਨਾਂ ਸੀਂਦ ਮੂੰਹ ਤੋਂ ਵੀਡੀਓ ਬਣਾਉਂਦੇ ਆ ਅਗਲੇ ਦੀ। ਮੈਂ ਕਿਹੜਾ 10 ਠੋਲੂ ਲੈ ਲੈਣਾ ਤੋਂ ਕੋਤੋਂ ਲੈ ਲੈ, ਕਿਉਂ ਵੀ ਲੈ ਲਿਆ ਕੁਛ।
ਵੇਚਣ ਵਾਲਾ ਦੱਸ ਦਿਓ ਕੋਈ।
ਆਪਾਂ ਤਾਂ ਕਹਿੰਦੇ ਵੀ ਕਿਹਦਾ ਕੰਮ ਬਣੇ, ਕਿਉਂ ਜੀ? ਹਾਂ ਬਸ ਬਈ ਫਿਰ ਹੁਣ ਕੋਈ ਨਹੀਂ ਹੈਗਾ ਗਾਹਕ ਇਹਨਾਂ ਦਾ। ਜਿਹਦੇ ਸੱਪ ਨਾਲ ਕਾਲਾ ਨਾਗ ਲੜੂ ਆਪੇ ਆਊ।